ਹਾਂਜੀ ਦਰਸ਼ਕੋ, ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਸਰਸੇ ਜਿਹੜਾ ਆਪਣੇ ਹੈ ਪੁਲ ਤੇ। ਤੇ ਅੱਜ ਦਾ ਆਪਣਾ ਮੇਨ ਮੁੱਦਾ ਹੈਗਾ ਜੀ ਟਰੈਫਿਕ। ਤੇ ਤੁਹਾਨੂੰ ਅੱਗੇ ਪਿੱਛੇ ਕੈਮਰਾ ਮਾਰ ਕੇ ਮੈਂ ਦਿਖਾ ਚੁੱਕਿਆ ਕਿ ਜਿਹੜਾ ਹੈ ਟਰੈਫਿਕ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਤੇ ਇਹ ਜਿਹੜੀ ਹੈ ਇਹ ਗੱਲ ਸਰਕਾਰ ਨੂੰ ਆਪਣੀ ਹੈ ਸਮਝਣੀ ਚਾਹੀਦੀ ਹੈ। ਤੇ ਜਿਹੜਾ ਦੂਜਾ ਜਿਹੜਾ ਹੈਗਾ ਹੈਗਾ ਪੁਲ ਹੈ, ਉਸ ਨੂੰ ਵੀ ਖੋਲ੍ਹਣਾ ਚਾਹੀਦਾ ਸਰਕਾਰ ਨੂੰ। ਲੋਕਾਂ ਦੀ ਜਿਹੜੀ ਹੈਗੀ ਪਰੇਸ਼ਾਨੀ ਹੈ ਜੋ ਸਮਝਣੀ ਚਾਹੀਦੀ ਹੈ। ਇਹ ਇਸ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹੈਗੇ। ਅਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਜਿਹੜੇ ਆ ਦੋਨੇ ਰਸਤੇ ਜਿਹੜੇ ਆ ਬੰਦ ਕਰ ਦਿੱਤੇ ਸੀ ਸਰਕਾਰ ਨੇ। ਅਤੇ ਇਹ ਜਿਹੜੀ ਹੈਗੀ ਲੋਕਾਂ ਦੀ ਪਰੇਸ਼ਾਨੀ ਬਣ ਚੁੱਕੀ ਹੈ, ਕਿਉਂਕਿ ਜਦੋਂ ਮੰਨ ਲਓ ਆਪਣੇ ਇਸ ਵੱਡੇ ਰੋਡ ਦੇ ਉੱਤੇ ਲੋਕ ਚੜ੍ਹ ਜਾਂਦੇ ਆ, ਉਸ ਤੋਂ ਬਾਅਦ ਟਰੈਫਿਕ ਦਾ ਸਾਹਮਣਾ ਉਹਨਾਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਕਰਨਾ ਪੈਂਦਾ ਸਾਹਮਣਾ ਟਰੈਫਿਕ ਦਾ। ਅਤੇ ਕਈ ਕਈ ਵਾਰ ਤਾਂ ਐਂਬੂਲੈਂਸ ਦਾ ਜਿਹੜਾ ਹੈਗਾ ਲੰਘਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਇਸ ਗੱਲ ਦੀ ਅਹਿਮੀਅਤ ਸਰਕਾਰ ਨੂੰ ਸਮਝਣੀ ਚਾਹੀਦੀ ਹੈ। ਅਤੇ ਮੈਂ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਵੀ ਜਿਹੜਾ ਹੈ ਦੂਜਾ ਰਸਤਾ ਜਿਹੜਾ ਸਰਕਾਰ ਖੋਲ੍ਹ ਦੇਵੇ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਭੀੜ ਦਾ ਸਾਹਮਣਾ ਕਰਨਾ ਪੈਂਦਾ। ਅਤੇ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਜਿਹੜੇ ਕਿਸਾਨਾਂ ਨੂੰ ਰੋਕਣ ਵਾਸਤੇ ਸਰਕਾਰ ਨੇ ਬੈਰੀਗੇਡ ਵਗੈਰਾ ਲਾਏ ਸੀਗੇ। ਅਤੇ ਆਪਾਂ ਇੱਥੋਂ ਦੀ ਹੋਰ ਵੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਗੱਡੀਆਂ ਖੜ੍ਹੀਆਂ ਹੈਗੀਆਂ। ਅਤੇ ਸਰਕਾਰ ਨੂੰ ਲੋਕਾਂ ਦੀ ਗੱਲ ਜਿਹੜੀ ਹੈ ਸੁਣਨੀ ਚਾਹੀਦੀ ਹੈ, ਦੂਜਾ ਰੋਡ ਖੋਲ੍ਹਣਾ ਚਾਹੀਦਾ, ਕਿਉਂਕਿ ਜਿਹੜੇ ਆਉਣ ਜਾਣ ਜਿਨ੍ਹਾਂ ਨੇ ਰੋਜ਼ ਕਰਨਾ ਹੁੰਦਾ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅਤੇ ਆਪਾਂ ਆਪਾਂ ਅਪੀਲ ਕਰਦੇ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹ ਰੋਡ ਖੋਲ੍ਹਣ। ਧੰਨਵਾਦ ਜੀ।